ਵਾਲੇ 4:45 ਤੱਕ।
ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ। ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨ ਹੈ। ਭਉਜਲ ਬਿਖਮ ਗਾਹੋ, ਗੁਰ ਬੋਹਿਥ ਤਾਰਿਅਮ। ਨਾਨਕ ਪੂਰ ਕਰਮ, ਸਤਿਗੁਰ ਚਰਨੀ ਲੱਗਿਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਨਾਟਕ ਚੇਟ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਅਨਯਥਾ ਸ਼ਰਣੰ ਨਾਸਤੀ, ਤੁਮੇਵ ਸ਼ਰਨ ਮਮ। ਤਸਮਾਤ ਕਾਰਣ ਭਾਵੇਨ, ਰਕਸ਼ ਮਾਮ ਪਰਮੇਸ਼ਵਰ। ਸੱਜਣ ਸੱਚਾ ਪਾਤਿ ਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਸੰਸਾਰ, ਸਮੁੱਚਾ ਸਿੱਖ ਪੰਥ ਔਰ ਖਾਲਸਾ ਪੰਥ ਨੌਵੇਂ ਗੁਰਦੇਵ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਗੁਰਪੁਰਬ ਦੀ ਸ਼ਤਾਬਦੀ ਮਨਾ ਰਿਹਾ ਹੈ। ਸਾਧ ਸੰਗਤ ਜੀ, ਵਿਸ਼ੇਸ਼ ਰੂਪ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਵਿਖੇ ਅੱਜ ਦੇ ਦਿਨ, ਅੱਜ ਤੋਂ 350 ਸਾਲ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ।
ਕਲਯੁਗ ਦੇ ਅੰਦਰ ਤਿਲਕ ਜੰਜੂ ਭਾਵ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਅਲੌਕਿਕ ਔਰ ਅਦੁੱਤੀ ਸ਼ਹਾਦਤ ਦਿੱਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਫਰਮਾਨ ਕਰਦੇ ਆ ਕਿ ਕਲਯੁਗ ਦੇ ਵਿੱਚ, ਇਹ ਕੋਈ ਇੱਕ ਸਦੀ ਵਿੱਚ, ਦੋ ਸਦੀਆਂ ਵਿੱਚ ਨਹੀਂ, ਸਮੁੱਚੇ ਕਲਯੁਗ ਦੇ ਸਮੇਂ ਵਿੱਚ ਇਤਨਾ ਵੱਡਾ ਸਾਕਾ, ਇਤਨੀ ਵੱਡੀ ਸ਼ਹੀਦੀ ਦੂਸਰੇ ਲੋਕਾਂ ਦੇ ਧਰਮ ਲਈ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਹੋਰ ਕੋਈ ਦੁਨੀਆ ਦਾ ਪੀਰ ਪੈਗੰਬਰ ਅਵਤਾਰ ਇਤਨੀ ਵੱਡੀ ਕੁਰਬਾਨੀ, ਇਤਨਾ ਵੱਡਾ ਪਰਉਪਕਾਰ ਇਸ ਧਰਤੀ ਤੇ ਨਹੀਂ ਕਰ ਸਕਿਆ ਜਿਤਨੀ ਵੱਡੀ ਕੁਰਬਾਨੀ, ਜਿਤਨੀ ਵੱਡੀ ਸ਼ਹੀਦੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੀ ਹੈ। ਫਾਰਸੀ ਵਿੱਚ ਸਾਕਾ ਦਾ ਅਰਥ ਹੈ ਕਿ ਮੁਸ਼ਕਲ ਸਮੇਂ ਦੇ ਵਿੱਚ ਜੋ ਘਟਨਾ ਘਟਦੀ ਹੈ ਉਸ ਨੂੰ, ਉਸ ਵਾਕਿਆਤ ਨੂੰ ਸਾਕਾ ਆਖਿਆ ਜਾਂਦਾ ਹੈ। ਅਰਬੀ ਦੇ ਵਿੱਚ ਸਾਕਾ ਹੈ ਭਾਵ ਬਹੁਤ ਮੁਸ਼ਕਲ ਤੋਂ ਮੁਸ਼ਕਲ ਸਮੇਂ ਵਿੱਚ ਜੋ ਘਟਨਾ, ਜੋ ਉਸ ਸਮੇਂ ਦੇ ਵਿੱਚ ਐਸਾ ਵਾਕਿਆਤ ਵਰਤ ਜਾਂਦਾ, ਉਸ ਦਾ ਨਾਮ ਸਾਕਾ ਹੈ। ਔਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੋ ਵੇਰੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਉੱਤੇ ਸਾਕਾ ਸ਼ਬਦ ਵਰਤਿਆ ਕਿ ਇਸ ਧਰਤੀ ਤੋਂ ਲੈ ਕੇ ਸਮੁੱਚੇ ਅਸਮਾਨ ਤੱਕ ਐਸੀ ਸ਼ਹੀਦੀ, ਐਸਾ ਸਾਕਾ ਅੱਜ ਤੱਕ ਨਹੀਂ ਵਾਪਰਿਆ ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਧਰਤੀ ਦੇ ਉੱਤੇ ਹਿੰਦੂ ਧਰਮ ਦੀ ਰੱਖਿਆ ਲਈ, ਇਸ ਦੇਸ਼ ਦੇ ਲੋਕਾਂ ਲਈ ਇਤਨੀ ਵੱਡੀ ਕੁਰਬਾਨੀ ਦਿੱਤੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਵਤਾਰ ਵੈਸਾਖ ਵਦੀ ਪੰਚਮੀ 1621 ਈਸਵੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲਾਂ ਵਿੱਚ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ, ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ। ਔਰ ਜਿਸ ਵਕਤ ਅਵਤਾਰ ਧਾਰਨ ਦੀ ਆਪ ਜੀ ਨੂੰ ਖਬਰ ਮਿਲੀ, ਸੱਚੇ ਪਾਤਸ਼ਾਹ ਗੁਰੂ ਕੇ ਮਹਿਲਾਂ ਵਿੱਚ ਆਏ ਔਰ ਮਾਤਾ ਨਾਨਕੀ ਜੀ ਅਤੇ ਦਾਸੀਆਂ ਬਾਲਕ ਸਰੂਪ ਨੂੰ ਲੈ ਕੇ ਜਦੋਂ ਛੇਵੇਂ ਪਾਤਸ਼ਾਹ ਜੀ ਦੇ ਅੱਗੇ ਗਏ ਨਾ, ਤਾਂ ਛੇਵੇਂ ਪਾਤਸ਼ਾਹ ਜੀ ਨੇ ਦੋਨੋਂ ਹੱਥ ਜੋੜ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਕੀਤੀ।
ਉਸ ਵਕਤ ਮਾਤਾ ਨਾਨਕੀ ਜੀ ਨੇ ਪੁੱਛਿਆ, ਮਹਾਰਾਜ ਤੁਹਾਡੇ ਚਾਰ ਸਾਹਿਬਜ਼ਾਦੇ ਹੋਰ ਵੀ ਉਹਨਾਂ ਨੇ ਜਨਮ ਲਏ ਹੈ, ਉਹਨਾਂ ਨੂੰ ਇਸ ਤਰ੍ਹਾਂ ਨਮਸਕਾਰ ਨਹੀਂ ਕੀਤੀ। ਤਾਂ ਸੱਚੇ ਪਾਤਸ਼ਾਹ ਜੀ ਨੇ ਆਖਿਆ ਸਾਰੇ ਗੁਰਸਿੱਖਾਂ ਨੂੰ, ਮਾਤਾ ਜੀ ਨੂੰ ਸੰਬੋਧਨ ਕਰਦਿਆਂ ਕਿ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਨੌਵੀਂ ਜੋਤ ਇਸ ਸੰਸਾਰ ਦੇ ਉੱਤੇ ਅਵਤਾਰ ਧਾਰ ਕੇ ਆਈ ਹੈ ਔਰ ਇਹ ਦੁਨੀਆ ਦੇ ਵਿੱਚ ਧਰਮ ਦੀ ਰੱਖਿਆ ਲਈ ਇਤਨੀ ਵੱਡੀ ਕੁਰਬਾਨੀ ਦੇਣਗੇ ਕਿ ਇਸ ਧਰਤੀ ਦਾ, ਇਸ ਦੁਨੀਆ ਦਾ, ਇਹਨਾਂ ਲੋਕਾਂ ਦੇ ਧਰਮ ਦਾ ਆਸਰਾ ਬਣਨਗੇ। ਔਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਜਾਣ ਕੇ ਅਸੀਂ ਇਹਨਾਂ ਨੂੰ ਨਮਸਕਾਰ ਕੀਤੀ ਹੈ। 9 ਸਾਲ ਦੀ ਉਮਰ ਵਿੱਚ, ਭਾਵ 1630 ਸਾਲ, 1630 ਈਸਵੀ ਵਿੱਚ ਕਰਤਾਰਪੁਰ ਸਾਹਿਬ ਜੋ ਜਲੰਧਰ ਦੇ ਨੇੜੇ ਹੈ, ਉੱਥੇ ਭਾਈ ਲਾਲ ਚੰਦ ਜੋ ਪਿੱਛੋਂ ਲਖਨੌਰ ਸਾਹਿਬ ਦੇ ਰਹਿਣ ਵਾਲੇ ਸਨ, ਉਹਨਾਂ ਦੀ ਸੁਪੁੱਤਰੀ ਅਤੇ ਸਾਡੇ ਪੂਜਨੀਕ ਮਾਤਾ ਮਾਤਾ ਗੁਜਰੀ ਜੀ ਦੇ ਨਾਲ ਸਤਿਗੁਰੂ ਜੀ ਦਾ ਆਨੰਦ ਕਾਰਜ ਹੋਇਆ। ਜਦੋਂ ਅਜੇ ਆਪ ਜੀ ਦੀ 17 ਸਾਲ ਦੀ ਉਮਰ ਸੀ, ਉਸ ਵਕਤ ਸਾਧ ਸੰਗਤ ਜੀ ਸੱਤਵੇਂ ਪਾਤਸ਼ਾਹ ਜੀ ਨੂੰ ਛੇਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਦੇ ਉੱਤੇ ਸੁਭਾਈਮਾਨ ਕਰਤਾ। ਆਪ ਜੀ ਆਪਣੀ ਆਪਣੀ ਮਾਤਾ ਦੇ ਨਾਲ, ਮਾਤਾ ਨਾਨਕੀ ਜੀ ਨਾਲ ਗੁਰਦੁਆਰਾ ਔਰ ਪਵਿੱਤਰ ਸਥਾਨ ਬਾਬਾ ਬਕਾਲਾ ਸਾਹਿਬ, ਜਿੱਥੇ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਦੇ ਨਾਨਕੇ ਸਨ, ਉੱਥੇ ਆ ਗਏ। 17 ਸਾਲ ਤੋਂ ਲੈ ਕੇ 26 ਸਾਲ 9 ਮਹੀਨੇ 13 ਦਿਨ, ਭਾਵ ਜਿਹੜਾ 26 ਸਾਲ ਜੀਵਨ ਦਾ ਹਿੱਸਾ ਸੀ, ਉਹ 26 ਸਾਲ 9 ਮਹੀਨੇ 13 ਦਿਨ ਬਾਬਾ ਬਕਾਲਾ ਸਾਹਿਬ ਸਤਿਗੁਰੂ ਮਹਾਰਾਜ ਜੀ ਨੇ ਭੋਰਾ ਸਾਹਿਬ ਵਿੱਚ ਮਹਾਨ ਬੰਦਗੀ ਤਪ ਕੀਤਾ। ਔਰ ਦਿੱਲੀ ਵਿੱਚ ਜਦੋਂ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ, ਉਦੋਂ ਸਤਿਗੁਰੂ ਜੀ ਨੇ ਬਚਨ ਕਹੇ ਸਨ, ਬਾਬਾ ਬਸ ਹੈ ਬੀਚ ਬਕਾਲੇ, ਬਨ ਗੁਰ ਸੰਗਤ ਆਪ ਸੰਭਾਲੇ। ਆਪ ਜੀ ਨੂੰ ਗੁਰਤਾ ਗੱਦੀ ਦਾ ਤਖਤ ਬਖਸ਼ਿਸ਼ ਕੀਤਾ ਔਰ ਭਾਈ ਮੱਖਣ ਸ਼ਾਹ ਨੇ ਸਤਿਗੁਰੂ ਜੀ ਨੂੰ ਭੋਰਾ ਸਾਹਿਬ ਵਿੱਚੋਂ ਪ੍ਰਗਟ ਕੀਤਾ। ਉੱਥੋਂ ਹਜੂਰ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਗਏ। ਉਸ ਤੋਂ ਉਪਰੰਤ ਹਜੂਰ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ 1,57,000 ਰੁਪਇਆ ਕਹਿਲੂਰੀਏ ਰਿਆਸਤ ਦੇ ਰਾਜੇ ਨੂੰ ਪੈਸੇ ਨਜ਼ਰ, ਭਾਵ ਉਹਦੇ ਜ਼ਮੀਨ ਦਾ ਜੋ ਮਾਮਲਾ ਸੀ ਉਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਦਾ ਕਰਕੇ ਅਨੰਦਪੁਰ ਸਾਹਿਬ ਦੀ 5-5 ਕੋਹ ਤੱਕ ਮੁੱਲ ਧਰਤੀ ਖਰੀਦੀ ਔਰ ਇਸ ਧਰਤੀ ਤੇ ਚੱਕ ਮਾਤਾ ਨਾਨਕੀ ਨਗਰ ਵਸਾਇਆ।
ਇੱਥੋਂ ਫਿਰ ਸਤਿਗੁਰੂ ਜੀ ਪੂਰਬ ਤੱਕ, ਅਸਾਮ ਦੀ ਧਰਤੀ ਤੱਕ ਪਹਿਲੀ ਯਾਤਰਾ ਚਰਨ ਪਾਉਣ ਵਾਸਤੇ ਗਏ। ਧੋਬੜੀ ਸਾਹਿਬ ਅਸਥਾਨ ਹੈ ਸਾਧ ਸੰਗਤ ਜੀ ਬ੍ਰਹਮਪੁੱਤਰ ਦੇ ਕਿਨਾਰੇ ਤੇ ਅਸਾਮ ਵਿੱਚ। ਦਸਵੇਂ ਪਾਤਸ਼ਾਹ ਜੀ ਦੇ ਅਵਤਾਰ ਦੀ ਉੱਥੇ ਖਬਰ ਮਿਲੀ, ਉੱਥੇ ਵਧਾਈ ਦਿੱਤੀ। ਉਸ ਤੋਂ ਉਪਰੰਤ ਸਤਿਗੁਰੂ ਜੀ ਤਖਤ ਸ੍ਰੀ ਪਟਨਾ ਸਾਹਿਬ ਆ ਕੇ ਦੁਬਾਰਾ ਅਨੰਦਪੁਰ ਸਾਹਿਬ ਨੂੰ ਵਸਾਉਂਦੇ ਆ ਔਰ ਉੱਥੇ ਹੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਲਗਭਗ 8 ਸਾਲ ਦੀ ਉਮਰ ਵਿੱਚ ਮਾਤਾਵਾਂ ਤੇ ਮਾਮਾ ਕਿਰਪਾਲ ਚੰਦ ਜੀ ਲੈ ਕੇ ਆਉਂਦੇ ਆ। ਹਜੂਰ ਨੇ ਗੋਦ ਵਿੱਚ ਲੈ ਕੇ ਪੁੱਛਿਆ, ਤੁਹਾਨੂੰ ਕਿਹੜੀ ਬਾਣੀ ਯਾਦ ਹੈ? ਹਜੂਰ ਨੇ ਸਾਰਾ ਸੰਪੂਰਨ ਸ੍ਰੀ ਅਨੰਦ ਸਾਹਿਬ ਆਪਣੇ ਮੁਖ ਤੋਂ ਕੰਠੋਂ ਜ਼ਬਾਨੀ ਸੁਣਾਇਆ। ਹਜੂਰ ਨੇ ਪ੍ਰਸੰਨ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਦਾ ਨਾਮ ਚੱਕ ਮਾਤਾ ਨਾਨਕੀ ਤੋਂ ਸ੍ਰੀ ਅਨੰਦਪੁਰ ਸਾਹਿਬ ਰੱਖਿਆ। ਉੱਥੇ ਹੀ ਹਜੂਰ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਲਗਭਗ 1732 ਬਿਕਰਮੀ ਦੇ ਵਿੱਚ ਕਸ਼ਮੀਰ ਦੇ 500 ਦੇ ਲਗਭਗ ਬ੍ਰਾਹਮਣਾਂ ਦਾ ਜਥਾ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਆਇਆ। ਉਹਨਾਂ ਨੇ ਬੇਨਤੀ ਕੀਤੀ, ਹੇ ਮਹਾਰਾਜ, ਸਾਡੇ ਧਰਮ ਦੀ ਰੱਖਿਆ ਕਰੋ, ਸਾਡੇ ਧਰਮ ਨੂੰ ਬਚਾਓ। ਹਜੂਰ ਉਹਨਾਂ ਦੀ ਬੇਨਤੀ ਮੰਨ ਕੇ ਸੱਚੇ ਪਾਤਸ਼ਾਹ ਜੀ ਨੇ ਫੇਰ ਆਪਣਾ ਦਿੱਲੀ ਵੱਲ ਨੂੰ ਦੌਰਾ ਯਾਤਰਾ ਪ੍ਰਾਰੰਭ ਕੀਤੀ। ਆਗਰੇ ਤੋਂ ਹਜੂਰ ਦੀ ਗ੍ਰਿਫਤਾਰੀ ਹੋਈ ਔਰ ਚਾਂਦਨੀ ਚੌਂਕ ਦੇ ਅੰਦਰ ਜੋ ਛੋਟਾ ਜੇਲ੍ਹ ਖਾਨਾ, ਬੰਦੀ ਖਾਨਾ ਸੀ, ਕਈ ਦਿਨ ਸਤਿਗੁਰੂ ਜੀ ਨੂੰ ਇਸ ਕੈਦ ਖਾਨੇ ਵਿੱਚ ਨਜ਼ਰਬੰਦ ਰੱਖਿਆ ਗਿਆ ਔਰ ਕਿੰਨੇ ਦਿਨ ਹਜੂਰ ਨੇ ਨਾ ਜਲ ਛਕਿਆ, ਨਾ ਅੰਨ ਛਕਿਆ, ਨਾ ਭਾਈ ਮਤੀ ਦਾਸ, ਨਾ ਭਾਈ ਸਤੀ ਦਾਸ, ਨਾ ਭਾਈ ਦਿਆਲਾ ਨੇ, ਨਾ ਭਾਈ ਗੁਰਦਿੱਤਾ ਨੇ, ਨਾ ਭਾਈ ਊਦੇ ਨੇ, ਪੰਜੇ ਸਿੱਖਾਂ ਨੇ ਤੁਰਕਾਂ ਦੇ ਘਰ ਦਾ ਅੰਨ ਔਰ ਜਲ ਨਹੀਂ ਛਕਿਆ। ਨਿਰਆਹਾਰ ਭੁੱਖੇ ਪਿਆਸੇ ਰਹਿ ਕੇ ਜ਼ਾਲਮਾਂ ਦੇ ਤਸੀਹੇ ਸਤਿਗੁਰੂ ਜੀ ਨੇ ਆਪਣੇ ਤਨ ਉੱਤੇ ਸਹਾਰੇ। ਔਰ ਅੱਜ ਦੇ ਦਿਨ 12 ਵਜੇ ਦੇ ਲਗਭਗ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਜਰੇ ਵਿੱਚੋਂ ਬਾਹਰ ਲਿਆਂਦਾ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਭੋਰਾ ਸਾਹਿਬ ਸੁਭਾਇਮਾਨ ਹੈ, ਉੱਥੇ ਥੱਲੇ ਖੂਹੀ ਹੈ। ਹਜੂਰ ਨੇ ਜਲ ਨਾਲ ਇਸ਼ਨਾਨ ਕੀਤਾ, ਉਪਰੰਤ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕੀਤਾ। ਜਿਵੇਂ ਅੱਜ ਸੰਗਤਾਂ ਨੇ ਗੁਰਦੁਆਰਾ ਸੀਸਗੰਜ ਸਾਹਿਬ ਮਿਲ ਕੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ। ਔਰ ਅੱਜ ਦੇ ਦਿਨ 1632 ਬਿਕਰਮੀ ਮੱਘਰ ਸੁਦੀ ਪੰਚਮੀ ਦਿਨ ਵੀਰਵਾਰ 1675 ਈਸਵੀ ਨੂੰ ਦੁਪਹਿਰ ਢਲੀ ਤੋਂ ਭਾਵ 12:24 ਤੇ ਹਜੂਰ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਸ਼ਹੀਦੀ ਦਿੱਤੀ ਹੈ। ਐਸੇ ਸਤਿਗੁਰੂ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਦੀ ਸ਼ਤਾਬਦੀ।
ਇਹ ਉਹ ਦਿੱਲੀ ਦੇ ਅੰਦਰ ਲਾਲ ਕਿਲ੍ਹਾ ਜਿਸ ਕਿਲ੍ਹੇ ਦੇ ਵਿੱਚੋਂ ਸਿੱਖਾਂ ਨੂੰ ਸ਼ਹੀਦ ਕਰਨ ਦੇ ਫਤਵੇ ਦਿੱਤੇ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਫਤਵਾ ਵੀ ਸੁਣਾਇਆ। ਜਿਹੜੀ ਤਲਵਾਰ ਨਾਲ ਸਤਿਗੁਰੂ ਜੀ ਨੂੰ ਸ਼ਹੀਦ ਕੀਤਾ ਪਾਪੀ ਔਰੰਗੇ ਨੇ, ਉਹ ਤਲਵਾਰ ਵੀ ਇੱਥੋਂ ਭੇਜੀ ਸੀ। ਔਰ ਸਮੇਂ ਦੀ ਕਰਵਟ ਵੇਖੋ, ਸਰਦਾਰ ਬਘੇਲ ਸਿੰਘ ਨੇ ਇਸੇ ਦਿੱਲੀ ਦੇ ਲਾਲ ਕਿਲ੍ਹੇ ਦੇ ਉੱਤੇ ਕੇਸਰੀ ਨਿਸ਼ਾਨ ਲਹਿਰਾ ਕੇ ਖਾਲਸੇ ਦਾ ਰਾਜ ਵੀ ਇੱਥੇ ਕਾਇਮ ਕੀਤਾ ਸੀ। ਸੋ ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਤਾਪ ਸੀ। ਸਮਾਂ ਬਹੁਤ ਸੰਖੇਪ ਹੈ। ਅੱਜ ਸਤਿਗੁਰੂ ਜੀ ਨੇ ਜੋ ਗੁਰਦੁਆਰਾ ਸੀਸਗੰਜ ਸਾਹਿਬ ਅੰਮ੍ਰਿਤ ਵੇਲੇ ਚੌਥੇ ਪਾਤਸ਼ਾਹ ਜੀ ਨੇ ਸ਼੍ਰੀ ਮੁਖਵਾਕ ਬਖਸ਼ਿਸ਼ ਕੀਤਾ, ਉਹਦੀ ਲਾਲ ਕਿਲੇ ਖੁੱਲੇ ਦੀਵਾਨ ਵਿੱਚ ਜਿੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਕੱਲ ਤੋਂ ਆ ਰਹੀ ਹੈ, ਸਤਿਗੁਰੂ ਜੀ ਦਾ ਪ੍ਰਕਾਸ਼ ਹੋ ਚੁੱਕਾ ਹੈ। ਆਏ ਹੋਏ ਸ਼੍ਰੀ ਮੁਖਵਾਕ ਦੀ ਕਥਾ ਸੁਣੋ। ਸ਼੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸ਼ਹਿਰ ਦਾ ਇੱਕ ਸੁਗਰ ਨਾਮ ਦਾ ਸ਼ਾਹੂਕਾਰ ਆਇਆ। ਉਸ ਨੇ ਹਜ਼ੂਰ ਨੂੰ ਬੇਨਤੀ ਕੀਤੀ, ਮਹਾਰਾਜ ਮੇਰੇ ਅੰਦਰ ਧਨ ਦੀ ਬਹੁਤ ਲਾਲਸਾ ਔਰ ਇੱਛਾ ਹੈ, ਮੇਰੀ ਇੱਛਾ ਧਨ ਦੀ ਪੂਰੀ ਕਰੋ। ਇਹ ਉਥਾਨਕਾ ਹੈ। ਤਾਂ ਹਜ਼ੂਰ ਨੇ ਸ਼ਬਦ ਉਚਾਰਨ ਕੀਤਾ। ਮਨ ਬਿਰਤੀ ਨੂੰ ਇਕਾਗਰ ਕਰਕੇ ਆਏ ਹੋਏ ਸ਼੍ਰੀ ਮੁਖਵਾਕ ਦੀ ਕਥਾ ਆਪ ਸੰਗਤਾਂ ਸਰਵਣ ਕਰੋ। ਸਮਾਂ ਬਹੁਤ ਸੰਖੇਪ ਹੈ, ਇਸ ਲਈ ਸੰਖੇਪ ਸਮੇਂ ਵਿੱਚ ਹੀ ਕਥਾ ਦੀ ਸਮਾਪਤੀ ਹੋਏਗੀ।
ਧਨਾਸਰੀ ਮਹੱਲਾ ਚੌਥਾ।
ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਧਨਾਸਰੀ ਰਾਗਣੀ ਵਿੱਚ ਪਰਮ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਇੱਛਾ ਪੂਰਕ ਸਰਬ ਸੁਖ ਦਾਤਾਰ।
ਉਹ ਭਾਈ ਸੁਗਰ, ਤੂੰ ਇੱਕ ਇੱਛਾ ਪੂਰੀ ਕਰਨ ਵਾਸਤੇ ਬੇਨਤੀ ਕਰਦਾ, ਉਹ ਸਾਰਿਆਂ ਸੁੱਖਾਂ ਦਾ ਦਾਤਾ ਜੋ ਪਰਮੇਸ਼ਰ ਹੈ ਨਾ, ਹਰੀ ਅਕਾਲ ਪੁਰਖ, ਹਰ ਹਰੰਤੀ ਪਾਪਾਨੀ ਦੁਸ਼ਟ ਚਰਿਤਰਤੀ ਸਿਮਰਤਾ। ਪਾਪੀ ਮਨੁੱਖ ਵੀ ਵਾਹਿਗੁਰੂ ਦਾ ਨਾਮ ਨਫ਼ਰਤ ਨਾਲ ਲੈ ਦੇਵੇ ਨਾ ਮਹਾਰਾਜ, ਉਹਦਾ ਵੀ ਉਧਾਰ ਕਰ ਦਿੰਦੇ ਆ। ਮੇਰਾ ਇਹ ਨਿਸ਼ਚਾ ਸੰਗਤ ਜੀ, ਜਿਵੇਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭਾਈ ਗੁਰਦਿੱਤੇ ਨੇ ਅੱਜ ਦੇ ਦਿਨ ਕਿਹਾ ਸੀ, ਮਹਾਰਾਜ ਮੈਂ ਇਸ ਬੰਦੀਖਾਨੇ ਵਿੱਚੋਂ ਜਾ ਕੇ ਕੀ ਲੈਣਾ, ਜੇ ਰੱਖਣਾ ਤਾਂ ਇਸ ਧਰਤੀ ਤੇ ਵੀ ਆਪਣੇ ਚਰਨਾਂ 'ਚ ਰੱਖਿਓ, ਜੇ ਇੱਥੋਂ ਲੈ ਕੇ ਜਾਣਾ ਪਰਲੋਕ ਵਿੱਚ ਵੀ ਸੱਚਖੰਡ ਆਪਣੇ ਚਰਨਾਂ 'ਚ ਰੱਖਿਓ। ਸੰਗਤ ਜੀ, ਜਿਹੜਾ ਵਿਅਕਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਇੱਕ ਵਾਰੀ ਬੇਨਤੀ ਕਰ ਦੇਵੇ, ਮਹਾਰਾਜ ਲੋਕ ਪਰਲੋਕ 'ਚ ਆਪਣੇ ਚਰਨਾਂ 'ਚ ਮੈਨੂੰ ਥਾਂ ਦਿਓ, ਪਾਪੀ ਤੋਂ ਪਾਪੀ ਦੇ ਉੱਤੇ ਵੀ ਤਰਸ ਕਰਕੇ ਮਹਾਰਾਜ ਉਸ ਨੂੰ ਲੋਕ ਪਰਲੋਕ ਵਿੱਚ ਆਪਣੇ ਚਰਨਾਂ ਵਿੱਚ ਥਾਂ ਬਖਸ਼ਿਸ਼ ਕਰ ਦਿੰਦੇ। ਇਸ ਕਰਕੇ ਮਹਾਰਾਜ ਕਹਿੰਦੇ ਇੱਕ ਇੱਛਾ ਕੀ, ਉਹ ਸਾਰਿਆਂ ਸੁੱਖਾਂ ਦਾ ਦਾਤਾ, ਸਾਰੇ ਸੁੱਖ ਦੇਣ ਵਾਲਿਆ, ਔਰ ਸਾਰੇ ਸੁੱਖ ਉਹਦੇ ਅਧੀਨ ਹੈ। ਵਾਹਿਗੁਰੂ ਤੋਂ ਬਿਨਾਂ ਇਹ ਸੁੱਖ ਕਿਸੇ ਹੋਰ ਦੇ ਵੱਸ ਵਿੱਚ ਨਹੀਂ। ਕੋਈ ਵਿਅਕਤੀ ਸੁੱਖ ਨਹੀਂ ਦੇ ਸਕਦਾ, ਨਾ ਕੋਈ ਰਾਜਾ, ਨਾ ਕੋਈ ਸ਼ਾਹੂਕਾਰ, ਨਾ ਕੋਈ ਵੱਡੇ ਤੋਂ ਵੱਡਾ ਬਲਸ਼ਾਲੀ। ਸਾਰੇ ਸੁੱਖਾਂ ਦਾ ਦਾਤਾ ਪਰਮੇਸ਼ਰ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾਕੀ ਸ਼ਰਣੀ ਪਾਈਐ। ਇਸ ਕਰਕੇ ਸਾਰਿਆਂ ਸੁੱਖਾਂ ਦਾ ਦਾਤਾ ਵਾਹਿਗੁਰੂ ਹੈ। ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹਰੀ ਅਕਾਲ ਪੁਰਖ ਹੈ। ਭਾਈ ਤੂੰ ਉਹਦੀ ਓਟ ਲੈਣਾ ਕਰ।
ਜਾ ਕੈ ਵਸ ਹੈ ਕਾਮ ਧੇਨਾ।
ਦੇਵਤਿਆਂ ਕੋਲੇ ਕਾਮਧੇਨ ਗਊ ਹੈ, ਜਿਸ ਦੇ ਆਸਰੇ ਉਹਨਾਂ ਦੀਆਂ ਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਮਹਾਰਾਜ ਕਹਿੰਦੇ ਵਾਹਿਗੁਰੂ ਦੇ ਅਧੀਨ ਇਹ ਕਾਮਧੇਨ ਗਊਆਂ ਵੀ, ਇਹ ਸ਼ਕਤੀਆਂ ਵੀ ਸਵਰਗ ਲੋਕ ਦੀਆਂ ਸਾਰੀਆਂ ਰੱਬ ਦੇ ਅਧੀਨ ਹੈ। ਸੰਗਤ ਰੂਪ ਕਾਮਧੇਨ ਗਊ ਹੈ ਗੁਰੂ ਦੇ ਘਰ ਵਿੱਚ। ਜਿਹੜਾ ਸੰਗਤ ਰੂਪ ਕਾਮਧੇਨ ਤੋਂ ਅਰਦਾਸ ਕਰਾਉਂਦਾ, ਉਹਦੀ ਸਾਰੀ ਇੱਛਾ ਪੂਰੀ ਹੋ ਜਾਂਦੀ ਹੈ। ਇਉਂ ਸਾਰੀਆਂ ਕਾਮਨਾ ਨੂੰ ਦੇਣ ਵਾਲੀ ਗੁਰੂ ਕੀ ਬਾਣੀ ਹੈ। ਕਾਮਧੇਨ ਕੌਣ ਹੈ? ਗੁਰੂ ਕੀ ਬਾਣੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। gurbani ਕਾਮ ਧੇਨ, ਕਾਮਨਾਵਾਂ ਨੂੰ ਦੇਣ ਦੀ ਸ਼ਕਤੀ ਗੁਰੂ ਕੀ ਬਾਣੀ ਵਿੱਚ ਹੈ। ਸਾਰੀਆਂ ਚਿੰਤਾ ਨੂੰ ਮੇਟਣ ਵਾਲੀ ਹੈ। ਇਸ ਕਰਕੇ ਸਿੱਖਾਂ ਤੂੰ ਬਾਣੀ ਪੜ੍ਹਿਆ ਕਰ, ਨਾਮ ਜਪਿਆ ਕਰ, ਸਿਮਰਨ ਭਜਨ ਕਰਿਆ ਕਰ। ਵਾਹਿਗੁਰੂ ਦੇ ਸਾਰੇ ਸੁੱਖ ਉਹਦੇ ਵੱਸ ਵਿੱਚ ਹੈ। ਧਨ ਤੋਂ ਲੈ ਕੇ ਸੰਸਾਰ ਦੇ ਲੋਕ ਪਰਲੋਕ ਦੇ ਸੁੱਖ, ਸਾਰੀਆਂ ਕਾਮਨਾਵਾਂ ਵੀ ਪੂਰੀਆਂ ਕਰਨੀਆਂ ਇਸ ਵਾਹਿਗੁਰੂ ਦੇ ਅਧੀਨ ਹਨ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ,
ਹੇ ਮੇਰੇ ਜੀਵ, ਹੇ ਮੇਰੇ ਮਨਾ, ਐ ਜੀਵ, ਐ ਪ੍ਰਾਣੀ, ਐਸੇ ਵਾਹਿਗੁਰੂ ਦਾ ਅੱਠੇ ਪਹਿਰ ਸਿਮਰਨ ਕਰਿਆ ਕਰ, ਉਹਦੀ ਭਗਤੀ ਕਰਿਆ ਕਰ, ਉਹਨੂੰ ਯਾਦ ਰੱਖਿਆ ਕਰ, ਕਦੇ ਭੁੱਲਿਆ ਨਾ ਕਰ, ਜਿਹਨੇ ਤੈਨੂੰ ਸਾਰੇ ਸੁੱਖ ਬਖਸ਼ਣੇ ਆ।
ਤਾ ਸਰਬ ਸੁਖ ਪਾਵੈ ਮੇਰੇ ਮਨਾ।
ਹਜ਼ੂਰ ਫਰਮਾਨ ਕਰਦੇ, ਤਾਂ ਕਰਕੇ ਤੈਨੂੰ ਹੇ ਮਨਾ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ, ਜੋ ਵੀ ਮੰਗੇਗਾ ਉਹੀ ਮਿਲ ਜਾਏਗਾ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ, ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਓ। ਹੇ ਮਨਾ, ਤੇਰਾ ਇੱਕ ਇੱਕ ਫੁਰਨਾ ਪੂਰਾ ਕਰ ਦੇਵੇਗਾ ਮੇਰਾ ਵਾਹਿਗੁਰੂ, ਹਰ ਇੱਛਾ ਤੇਰੀ ਪੂਰੀ ਹੋ ਜਾਏਗੀ, ਉਹਦਾ ਸਿਮਰਨ ਕਰਿਆ ਕਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਹਿੰਦੇ ਆ? ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ, ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਵਾਹਿਗੁਰੂ ਦਾ ਸਿਮਰਨ ਕਰ।
ਜਪ ਮਨ ਸਤਨਾਮ ਸਦਾ ਸਤਨਾਮ।
ਐ ਮਨਾ, ਜੋ ਸੱਚਾ ਅਕਾਲ ਪੁਰਖ ਵਾਹਿਗੁਰੂ ਹੈ ਉਹਦਾ ਨਾਮ ਵੀ ਸੱਚਾ। ਦੋ ਵਾਰੀ ਸਤਨਾਮ ਆਇਆ, ਪਹਿਲਾ ਸਤ ਅਕਾਲ ਪੁਰਖ ਦਾ ਬੋਧਕ ਹੈ, ਦੂਜਾ ਉਹਦੇ ਨਾਮ ਦਾ ਬੋਧਕ ਹੈ। ਜੋ ਸਤ ਸਰੂਪ ਅਕਾਲ ਪੁਰਖ ਵਾਹਿਗੁਰੂ ਹੈ ਉਹਦੇ ਸੱਚੇ ਨਾਮ ਨੂੰ ਮਨ ਵਿੱਚ ਧਿਆਇਆ ਕਰ, ਰਸਨਾ ਨਾਲ ਜਪਿਆ ਕਰ। ਪਹਿਲਾਂ ਧਿਆਉਣ ਦੀ ਗੱਲ ਆਈ ਹੈ, ਫਿਰ ਜਾਪ ਦੀ। ਪਹਿਲਾਂ ਜਪੇਗਾ ਫੇਰ ਹੀ ਸਿਮਰਨ ਬਣੇਗਾ। ਪਹਿਲਾਂ ਜਪਿਆ ਕਰ ਫੇਰ ਸਿਮਰਿਆ ਕਰ।
ਹਲਤ ਪਲਤ ਮੁਖ ਊਜਲ ਹੋਈ ਹੈ।
ਮਹਾਰਾਜ ਕਹਿੰਦੇ ਸੁੱਖ ਤਾਂ ਤੈਨੂੰ ਮਿਲ ਹੀ ਜਾਣੇ ਆ ਲੋਕ ਪਰਲੋਕ ਦੇ। ਦੂਜੀ ਵੱਡੀ ਕਿਰਪਾ ਐਸ ਲੋਕ ਵਿੱਚ ਵੀ, ਇੱਥੇ ਵੀ ਤੇ ਪਰਲੋਕ ਵਿੱਚ ਵੀ ਤੇਰਾ ਮੁਖ ਉੱਜਲ ਹੋ ਜਾਏਗਾ, ਪਵਿੱਤਰ ਹੋ ਜਾਏਗਾ। ਤੇਰੇ ਮੱਥੇ ਤੋਂ ਸਾਰੇ ਕਲੰਕ ਮਿਟ ਜਾਣਗੇ, ਤੇਰੇ ਮਸਤਕ ਤੋਂ ਸਾਰੇ ਦਾਗ ਧੋ ਦੇਵੇਗਾ ਨਾਮ। ਆਪ ਜਸ ਮਟੰਤ ਸਤ ਪੁੱਤਰ ਹੈ, ਸਿਮਰ ਤਬ ਹਿਰਦੈ ਗੁਰ ਮੰਤਰਨ ਹੈ। ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧਾਈ, ਜੰਗਤ ਕੋ ਜੋਗੀਸਰ ਬਾਨ ਸੋਗਤ ਛਿਨ ਮੈਂ ਪਾਈ। ਧੰਨ ਗੁਰੂ ਤੇਗ ਬਹਾਦਰ ਸਾਹਿਬ। ਮਹਾਰਾਜ ਕਹਿੰਦੇ ਅਜਾਮਲ ਨੇ ਵਾਹਿਗੁਰੂ ਦਾ ਨਾਮ ਸਿਮਰਿਆ ਨਾ, ਜਿਹੜੇ ਮੱਥੇ ਨੂੰ ਕਲੰਕ ਲੱਗੇ ਹੋਏ ਸਨ, ਜਿਹੜਾ ਮੱਥਾ ਜਿਹੜਾ ਮੂੰਹ ਪਾਪਾਂ ਦੀ ਕਾਲਖ ਕਰਕੇ ਕਾਲਾ ਹੋਇਆ ਸੀ, ਉੱਜਲ ਹੋ ਗਿਆ। ਜਿਹੜੀ ਮੁਕਤੀ ਕਲਿਆਣ ਜੋਗੀਆਂ ਨੂੰ ਨਹੀਂ ਮਿਲੀ, ਜੋਗੀਸਰਾਂ ਨੂੰ, ਉਹ ਅਜਾਮਲ ਨੂੰ ਮਿਲ ਗਈ। ਇਸ ਕਰਕੇ ਹਲਤ ਪਲਤ ਵਿੱਚ ਮੁਖ ਉੱਜਲ ਹੋ ਜਾਏਗਾ, ਪਵਿੱਤਰ ਹੋ ਜਾਏਗਾ ਤੇਰਾ।
ਨਿਤ ਧਿਆਈਏ ਹਰ ਪੁਰਖ ਨਿਰੰਜਨਾ।
ਇਸ ਕਰਕੇ ਮਾਇਆ ਕਾਲਖ ਤੋਂ ਰਹਿਤ ਸੁੱਧ ਸਰੂਪ ਜੋ ਪਰਿਪੂਰਨ ਹਰੀ ਵਾਹਿਗੁਰੂ ਹੈ, ਅੱਠੇ ਪਹਿਰ ਉਹਦਾ ਸਿਮਰਨ ਕਰਿਆ ਕਰ, ਇੰਨਾ ਫਲ ਹੈ ਨਾਮ ਜਪਣ ਦਾ।
ਰਹਾਉ।
ਵਿਸਰਾਮ ਦੇ ਕੇ ਹਜ਼ੂਰ ਫਰਮਾਉਂਦੇ ਹਨ,
ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ।
ਜਿਸ ਹਿਰਦੇ ਵਿੱਚ ਪਰਮੇਸ਼ਰ ਦਾ ਸਿਮਰਨ ਪੈਦਾ ਹੋ ਜਾਂਦਾ ਸਵਾਸ ਗਰਾਸ ਵਿੱਚ, ਜਾਂ ਜਿਸ ਹਿਰਦੇ ਵਿੱਚ ਅੰਤःਕਰਨ ਵਿੱਚ ਵਾਹਿਗੁਰੂ ਦਾ ਨਾਮ ਵਸ ਜਾਂਦਾ, ਉਥੋਂ ਸਾਰੀਆਂ ਉਪਾਧੀਆਂ ਦੂਰ ਹੋ ਜਾਂਦੀਆਂ। ਕਹਿੰਦਾ ਮਨ ਵਿੱਚ ਵੈਰ ਦੇ ਫੁਰਨੇ ਉੱਠਦੇ ਆ, ਕਾਮ ਦੇ ਉੱਠਦੇ ਆ, ਕ੍ਰੋਧ ਦੇ ਉੱਠਦੇ ਆ, ਲੜਾਈ ਝਗੜਾ ਕਰਨ ਨੂੰ ਜੀ ਕਰਦਾ, ਇਹ ਉਪਾਧੀਆਂ ਹੀ ਆ ਨਾ ਸਾਰੀਆਂ। ਮਹਾਰਾਜ ਕਹਿੰਦੇ ਸਾਰੀਆਂ ਉਪਾਧੀਆਂ ਮੁੱਕ ਜਾਣਗੀਆਂ। ਜਹ ਹਰ ਸਿਮਰਨ ਭਇਆ, ਜਿਸ ਹਿਰਦੇ ਵਿੱਚ ਜਿਸ ਥਾਂ ਤੇ ਵਾਹਿਗੁਰੂ ਦਾ ਸਿਮਰਨ ਪੈਦਾ ਹੋ ਜੇ। ਉਹ ਭਲਿਓ ਲੋਕੋ, ਤੁਸੀਂ ਕਹਿੰਦੇ ਘਰਾਂ ਦੇ ਕਲੇਸ਼ ਨਹੀਂ ਮੁੱਕਦੇ, ਲੜਾਈ ਝਗੜਾ ਨਹੀਂ ਮਾਂ ਬਾਪ ਦਾ, ਪਿਓ ਪੁੱਤ ਦਾ। ਮਹਾਰਾਜ ਕਹਿੰਦੇ ਘਰਾਂ ਵਿੱਚ ਸਿਮਰਨ ਕਰਿਆ ਕਰੋ, ਨਾਮ ਜਪਿਆ ਕਰੋ, ਕੋਈ ਉਪਾਧੀ ਝਗੜਾ ਨਹੀਂ ਤੁਹਾਡੇ ਘਰਾਂ ਵਿੱਚ ਰਹੇਗਾ। ਘਰ ਮੰਦਰ ਹਟਨਾਲੇ ਸੋ ਹੈ ਜਿਸ ਵਿੱਚ ਨਾਮ ਨਿਵਾਸੀ ਰਾਮ। ਨਾਮ ਦੇ ਪ੍ਰਤਾਪ ਨਾਲ ਤੁਹਾਡੇ ਘਰ ਵੀ ਸੁੱਖ ਰਹਿਣੇ, ਸ਼ਾਂਤੀ ਦਾ ਘਰ ਬਣ ਜਾਣਗੇ, ਆਨੰਦ ਦਾ ਘਰ ਬਣ ਜਾਣਗੇ। ਔਰ ਹਿਰਦੇ ਰੂਪ ਘਰ ਦੇ ਵਿੱਚੋਂ ਸਾਰੇ ਉਪਾਧੀਆਂ ਰੂਪ, ਦੁੱਖ ਰੂਪ ਜਿੰਨੇ ਫੁਰਨੇ ਆ ਉਹਨਾਂ ਦੀ ਉਹ ਮਿਟ ਜਾਂਦੇ ਆ। ਜੰਮਣ ਮਰਨ ਉਪਾਧੀ ਮਿਟ ਕੇ ਕਲਿਆਣ ਪ੍ਰਾਪਤ ਹੁੰਦੀ ਐ।
ਵਡ ਭਾਗੀ ਹਰ ਜਪਨਾ।
ਵੱਡਿਆਂ ਭਾਗਾਂ ਵਾਲੇ ਹਰੀ ਦੇ ਨਾਮ ਦਾ ਜਾਪ। ਜਾਪ ਕੀ?
ਨਾਮ ਜਪਦੇ ਆ, ਭਜਨ ਕਰਦੇ ਆ, ਔਰ ਵੱਡੇ ਪੁਣੇ ਦੀ ਇੱਛਾ ਉਹਨਾਂ ਦੀ ਮਿਟ ਜਾਂਦੀ ਹੈ, ਹੰਕਾਰ ਮਿਟ ਜਾਂਦਾ। ਭਾਈ ਮਤੀ ਦਾਸ ਨੂੰ ਮਹਾਰਾਜ ਨੇ ਕੀ ਕਿਹਾ ਸੀ? ਕਹਿੰਦੇ ਤੇਰੇ ਅੰਦਰ ਸ਼ਕਤੀ ਦਿਖਾਉਣ ਦੀ ਇੱਛਾ ਪੈਦਾ ਹੋਈ, ਤੇਰਾ ਅਜੇ ਬ੍ਰਹਮ ਗਿਆਨ ਕੱਚਾ। ਜਿੰਨਾ ਚਿਰ ਹੰਕਾਰ ਆ ਉਨਾ ਚਿਰ ਬ੍ਰਹਮ ਗਿਆਨ ਨਹੀਂ। ਮਹਾਰਾਜ ਕਹਿੰਦੇ ਪਹਿਲਾਂ ਹੰਕਾਰ ਮੇਟ। ਇਸ ਕਰਕੇ ਭਾਈ ਇਹ ਸਾਰਾ ਕੁਝ ਵੱਡੇ ਪੁਣੇ ਦੀ ਇੱਛਾ ਵੀ ਉਹਨਾਂ ਦੇ ਹਿਰਦੇ ਵਿੱਚੋਂ ਮਿਟ ਜਾਂਦੀ ਹੈ। ਉਹ ਵੱਡਿਆਂ ਭਾਗਾਂ ਵਾਲੇ ਨਾਮ ਨੂੰ ਜਪ ਕੇ ਵੱਡਿਆਂ ਭਾਗਾਂ ਵਾਲੇ ਬਣ ਜਾਂਦੇ, ਭਾਗਸ਼ਾਲੀ ਬਣ ਜਾਂਦੇ ਆ।
ਜਨ ਨਾਨਕ ਕਉ ਗੁਰ ਇਹ ਮਤ ਦੀਨੀ।
ਜਨ ਦਾਸਾਂ ਨੂੰ ਧੰਨ ਗੁਰੂ ਰਾਮਦਾਸ ਜੀ ਫਰਮਾਨ ਕਰਦੇ ਆ, ਇਹ ਸਤਿਗੁਰਾਂ ਨੇ ਗੁਰਮਤਿ ਦੀ ਸਿੱਖਿਆ, ਨਾਮ ਜਪਣ ਦੀ, ਭਾਉ ਭਗਤੀ ਦੀ ਇਹ ਉਪਦੇਸ਼ ਰੂਪ ਸਿੱਖਿਆ ਦਿੱਤੀ ਆ ਆਪਾਂ ਨੂੰ ਸਾਰਿਆਂ ਨੂੰ।
ਜਪ ਹਰ ਭਵ ਜਲ ਤਰਨਾ।
ਇਸ ਕਰਕੇ ਨਾਮ ਜਪ ਕੇ ਭਾਈ ਸੰਸਾਰ ਭੌਜਲ ਤੋਂ ਤੂੰ ਸੁਖੈਨ ਤਰ ਜਾਏਗਾ। ਇਹ ਯਾਦ ਰੱਖਿਓ, ਅੱਜ 350 ਸਾਲਾ ਸ਼ਤਾਬਦੀ ਦੇ ਉੱਤੇ ਸਤਿਗੁਰਾਂ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਤੋਂ ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਸ੍ਰੀ ਮੁਖਵਾਕ ਸਾਨੂੰ ਸਾਰੀ ਲੁਕਾਈ ਨੂੰ ਬਖਸ਼ਿਸ਼ ਕੀਤੇ ਹਨ। ਕਿੱਡੀਆਂ ਵੱਡੀਆਂ ਰਹਿਮਤਾਂ ਕੀਤੀਆਂ ਹਨ। ਮੈਂ ਸਾਰੀ ਸੰਗਤ ਦਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਦਾ, ਔਰ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਸਰਦਾਰ ਜਗਦੀਪ ਸਿੰਘ ਜੀ ਕਾਲੋਂ, ਔਰ ਇਸੇ ਤਰ੍ਹਾਂ ਬਹੁਤ ਸਤਿਕਾਰਯੋਗ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ ਸਾਹਿਬ, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਔਰ ਵਿਸ਼ੇਸ਼ ਰੂਪ ਵਿੱਚ ਮੈਂ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਦਿੱਲੀ ਸਰਕਾਰ ਦੇ ਵਿੱਚ ਬਹੁਤ ਵੱਡੀ ਥਾਂ ਦਿੱਤੀ ਹੈ। ਉਹਨਾਂ ਨੇ ਰਾਤ ਦਿਨ ਦਿੱਲੀ ਸਰਕਾਰ ਦਾ ਸਹਿਯੋਗ ਲੈ ਕੇ ਵੱਡਾ ਯੋਗਦਾਨ ਇਸ ਸ਼ਤਾਬਦੀ ਵਿੱਚ ਪਾਇਆ। ਅੱਜ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੁਨੀਆ ਵਿੱਚ ਸਤਿਗੁਰੂ ਜੀ ਦੀ ਇਹ ਸ਼ਹੀਦੀ ਸ਼ਤਾਬਦੀ ਮਨਾਉਣ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਸਿਹਰਾ ਜਾ ਰਿਹਾ ਕਿ ਜਿੱਥੇ ਲੱਖਾਂ ਹੀ ਸੰਗਤਾਂ ਮੇਰੇ ਸਤਿਗੁਰੂ ਦੇ ਚਰਨਾਂ ਵਿੱਚ ਅੱਜ ਨਤਮਸਤਕ ਹੋ ਰਹੀਆਂ। ਇਹ ਵਧਾਈ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਆਪ ਸਭ ਨੇ ਪ੍ਰਵਾਨ ਕਰਨੀ।
ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ।
ਭਇਆ ਤਹ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ, ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ।
ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।